ਮਾਂ ਸ਼ਬਦ ਦਾ ਅੱਖਰ ਬਹੁਤ ਛੋਟਾ, ਪਰ ਇਹਦੀ ਵਿਆਖਿਆ ਬਹੁਤ ਵੱਡੀ ਹੈ। ਜੁਗਾਂ ਜੁਗਾਂ ਤੱਕ ਮਾਤਾ ਪਿਤਾ ਦਾ ਅਸੀਂ ਕਰਜ਼ਾ ਨਹੀਂ ਦੇ ਸਕਦੇ। ਸਤਿਕਾਰਯੋਗ ਮਾਤਾ ਮੁਖਤਿਆਰ ਕੌਰ ਨੂੰ ਚਲੇ ਗਏ ਨਾ, ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨਾ ਜਦੋਂ ਬਾਲੇ ਸੰਧੂ ਦੇ ਖੂਹ ਤੇ ਪਹੁੰਚੇ, ਸਿਰਫ ਇਹ ਦੱਸਣਾ ਮਾਂ ਕਰਦੀ ਕੀ ਆ, ਬਾਕੀ ਮਹਾਂਪੁਰਸ਼ਾਂ ਨੇ ਸਾਰਾ ਆਪ ਜੀ ਨੂੰ ਦੱਸ ਦੇਣਾ ਹੈ। ਤੇ ਭਾਈ ਮਰਦਾਨਾ ਜੀ ਨੂੰ ਗੁਰੂ ਨਾਨਕ ਸਾਹਿਬ ਨੇ ਭੇਜਿਆ, ਪਤਾ ਕਰਕੇ ਉਹ ਬੱਚਿਆਂ ਦਾ ਕੀ ਹਾਲ ਚਾਲ ਹੈ। ਜਦੋਂ ਘਰ ਗਏ, ਮਾਤਾ ਤ੍ਰਿਪਤਾ ਜੀ ਪੁੱਛਦੇ ਆ, ਨਾਨਕ ਕਿੱਥੇ ਹੈ? ਕਹਿਣ ਲੱਗੇ ਉਹ ਤਾਂ ਬਹੁਤ ਦੂਰ ਹੈ। ਮਰਦਾਨਾ, ਜਿੱਥੋਂ ਤੁਸੀਂ ਆ ਸਕਦੇ ਹੋ, ਮੈਂ ਆਪਣੇ ਪੁੱਤਰ ਨੂੰ ਮਿਲਣ ਨਹੀਂ ਜਾ ਸਕਦੀ। ਤੇ ਮਾਤਾ ਜੀ ਨੇ ਕਿਹਾ ਵੀ ਗੁਰੂ ਸਾਹਿਬ ਨੇ ਕਿਹਾ ਵੀ ਨਹੀਂ ਆਉਣਾ, ਤਾਂ ਫਿਰ ਪੋਤਰੇ ਨੂੰ ਨਾਲ ਲੈ ਕੇ ਮਾਤਾ ਤ੍ਰਿਪਤਾ ਜੀ ਗੁਰੂ ਨਾਨਕ ਸਾਹਿਬ ਨੂੰ ਮਿਲਣ ਚਲੇ ਗਏ। ਤੇ ਜਦੋਂ ਮਿਲੇ, ਕਹਿਣ ਲੱਗੇ ਮਾਤਾ ਜੀ ਦਾ ਆਸ਼ੀਰਵਾਦ, ਗੁਰੂ ਸਾਹਿਬ ਖੜੇ ਤੇ ਕਹਿੰਦੇ, ਮਾਤਾ ਜੀ ਤੁਸੀਂ ਕਾਹਦੇ ਲਈ ਆਏ ਹੋ? ਤੇ ਮਾਤਾ ਜੀ ਕਹਿਣ ਲੱਗੇ, ਤੁਹਾਡੇ ਪੁੱਤਰ, ਇਹ ਤੁਹਾਡੇ ਪੁੱਤਰ ਹੈ, ਮੇਰੇ ਪੋਤਰੇ ਆ, ਇਹਨਾਂ ਦੇ ਹੰਝੂ ਕੌਣ ਪੂੰਝੇਗਾ? ਤੇ ਗੁਰੂ ਨਾਨਕ ਸਾਹਿਬ ਨੇ ਕਿਹਾ, ਮਾਤਾ ਜੀ ਇਹਨਾਂ ਦੇ ਹੰਝੂ ਤਾਂ ਤੁਸੀਂ ਪੂੰਝ ਦੇਣੇ ਆ, ਸੰਸਾਰ ਰੋਂਦਾ, ਉਹਦੇ ਹੰਝੂ ਕੌਣ ਪੂੰਝੇਗਾ? ਤੇ ਮਾਤਾ ਤ੍ਰਿਪਤਾ ਜੀ ਨੇ ਸੀਨੇ ਨਾਲ ਲਾ ਕੇ ਗੁਰੂ ਨਾਨਕ ਸਾਹਿਬ ਨੂੰ ਕਿਹਾ, ਪੁੱਤਰ ਜੀ ਇਹ ਬੱਚਿਆਂ ਦੇ ਹੰਝੂ ਤਾਂ ਮੈਂ ਪੂੰਝ ਦਿਆਂ, ਸੰਸਾਰ ਦੇ ਹੰਝੂ ਤੁਸੀਂ ਪੂੰਝੋ। ਜੇ ਪ੍ਰਚਾਰ ਲਈ ਭੇਜਿਆ, ਮਾਤਾ ਤ੍ਰਿਪਤਾ ਜੀ ਨੇ ਭੇਜਿਆ। ਕਹਿਣ ਤੋਂ ਭਾਵ ਸਾਡੇ ਸਤਿਕਾਰਯੋਗ ਮਾਤਾ ਜੀ ਨੇ ਦੋ ਮਹਾਂਪੁਰਸ਼ਾਂ ਨੂੰ ਜਨਮ ਦਿੱਤਾ ਹੈ। ਇੱਥੇ ਲੱਖਾਂ ਕੀ ਕਰੋੜਾਂ ਲੋਕੀ ਆਉਂਦੇ ਆ, ਜਿਹੜੇ ਤੜਫਦੇ ਆਉਂਦੇ, ਬੈਠਣ ਨੂੰ ਵੀ ਜਗ੍ਹਾ ਨਹੀਂ ਹੁੰਦੀ ਸਥਾਨ ਤੇ। ਦੋ ਮਹਾਂਪੁਰਸ਼ਾਂ ਨੂੰ ਜਨਮ ਦਿੱਤਾ। ਇਹੋ ਜਿਹੀ ਮਾਂ ਸੰਸਾਰ ਤੋਂ ਜਾਂਦੀ ਨਹੀਂ, ਇੱਥੇ ਵੀ ਰਹਿ ਕੇ ਡਿਊਟੀ ਕਰਦੀ, ਸਰੀਰ ਤੇ ਉਹਦਾ ਆਉਂਦਾ। ਸਾਡੇ ਸਤਿਕਾਰਯੋਗ ਸ੍ਰੀ ਮਾਨ ਸੰਤ ਬਾਬਾ ਨਛੱਤਰ ਸਿੰਘ ਸੱਚਖੰਡ ਵਾਸੀ ਮਹਾਂਪੁਰਖਾਂ ਨੂੰ ਜਨਮ ਦਿੱਤਾ। ਦੂਸਰੇ ਮੌਜੂਦਾ ਮਹਾਂਪੁਰਖ ਸ਼੍ਰੀ ਮਾਨ ਸੰਤ BABA GURDEEP SINGH ਜੀ ਚੰਦ ਪੁਰਾਣੇ ਵਾਲੇ ਤੇ ਤੀਸਰੇ ਸੁਪੁੱਤਰ ਭਾਈ ਚਮਕੌਰ ਸਿੰਘ ਜੀ। ਮਹਾਂਪੁਰਖ ਸ੍ਰੀ ਮਾਨ ਸੰਤ BABA GURDEEP SINGH ਜੀ, ਇੱਥੇ ਵੀ ਲੱਖਾਂ ਕਰੋੜਾਂ ਦੀ ਗਿਣਤੀ ਸੰਗਤ ਹੈ। ਜੇ ਰਾਜਸਥਾਨ ਜਾਈ ਉੱਥੇ ਵੀ ਉਡੀਕਦੀ ਸੰਗਤ, ਉੱਥੇ ਵੀ ਤੜਫਦੀ ਉਡੀਕਦੀ ਆ, ਇੱਥੇ ਵੀ ਉਡੀਕਦੀ ਆ। ਇਹੋ ਜਿਹੇ ਮਹਾਂਪੁਰਖਾਂ ਨੂੰ ਜਨਮ ਦਿੱਤਾ, ਉਹ ਮਾਂ ਕੋਈ ਸਧਾਰਨ ਮਾਂ ਨਹੀਂ ਹੋ ਸਕਦੀ। ਅਜਿਹੀ ਮਾਂ ਜੁਗਾਂ ਜੁਗਾਂ ਤੱਕ ਦੁਬਾਰਾ ਜਨਮ ਨਹੀਂ ਲੈਂਦੀ, ਜਿਹੜੇ ਦੋ ਮਹਾਂਪੁਰਖਾਂ ਨੂੰ ਜਨਮ ਦਿੰਦੀ ਆ। ਸਾਰੀਆਂ ਹੀ ਸੰਗਤਾਂ ਪ੍ਰਲਾਪ ਵੀ ਕਰਦੀਆਂ, ਰੋਂਦੀਆਂ ਵੀ ਆ, ਕਿ ਜੋ ਮਾਂ ਸਾਡੇ ਤੋਂ ਸਰੀਰ ਕਰਕੇ ਉਹਨਾਂ ਦੇ ਗਈ, ਜਿਸ ਦੀ ਗੋਦ ਦਾ ਅਸੀਂ ਆਨੰਦ ਮਾਣਦੇ ਸੀ। ਸਤਿ।